ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਇੱਕ ਜਿਹੜਾ ਹੋਰ ਡਿਜ਼ਾਈਨ ਹੈ ਉਹ ਲੈ ਕੇ ਆਏ ਹਾਂ। ਇਹ ਬਹੁਤ ਹੀ ਜ਼ਿਆਦਾ ਸਪੈਸ਼ਲ ਸੂਟ ਹੈ ਕਿਉਂਕਿ ਇਹ ਮੇਰੀ ਬੇਟੀ ਦਾ ਹੈ। ਇਹਦੇ ਤੇ ਆਪਾਂ ਫੁਲਕਾਰੀ ਵਰਕ ਕੀਤਾ ਆ। ਇਹਦੀ ਸ਼ਰਟ ਦਾ ਜਿਹੜਾ ਹੈਗਾ ਫਰੰਟ ਹੈ ਜੀ, ਦੇਖੋ ਤੁਸੀਂ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਇੱਧਰ ਇਹਦੀਆਂ ਸਲੀਵਸ ਤੇ ਹਲਕਾ ਜਿਹਾ ਵਰਕ ਸਲੀਵਸ ਤੇ ਕੀਤਾ ਹੋਇਆ ਤੇ ਨਾਲ ਹੀ ਇਹਦਾ ਪੌਂਚੇ ਦਾ ਵਰਕ ਹੈ। ਆ ਦੇਖੋ, ਬਹੁਤ ਹੀ ਸੋਹਣਾ ਵਰਕ ਹੋਇਆ ਬਾਟਮ ਤੇ ਵੀ। ਤੇ ਨਾਲ ਜਿਹੜਾ ਆਪਾਂ ਇਹਦੇ ਦੁਪੱਟਾ ਉਹ ਰੈਡੀ ਕੀਤਾ। ਦੁਪੱਟੇ ਤੇ ਕੰਨੀਆਂ ਤੇ ਆਪਾਂ ਲਗਾਈ ਹੈ ਲੈਸ ਤੇ ਨਾਲ ਵਰਕ ਕੀਤਾ ਹਲਕਾ ਹਲਕਾ, ਤੇ ਜਿਹੜਾ ਵਿੱਚ ਹੈ ਦੁਪੱਟੇ ਦੇ ਵਿੱਚ ਆਪਾਂ ਬੂਟੀ ਬਣਾਈ ਹੋਈ ਹੈ। ਆ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗਦਾ ਏ। ਵਰਕ ਸਿਰਫ ਕੰਨੀਆਂ ਤੇ ਹੈ। ਇੱਧਰ ਪੱਲੇ ਦੇ ਆ, ਪੱਲਿਆਂ ਦੇ ਉੱਪਰ ਵਰਕ ਨਹੀਂ ਹੈਗਾ, ਪੱਲੇ ਪਲੇਨ ਨੇ। ਦੇਖੋ, ਪੂਰਾ ਸੂਟ ਬਹੁਤ ਹੀ ਸੋਹਣਾ ਲੱਗਦਾ। ਇਹ ਤੇ ਤੀਆਂ ਦੇ ਫੰਕਸ਼ਨ ਲਈ ਸਪੈਸ਼ਲ ਰੈਡੀ ਕੀਤਾ ਸੂਟ ਮੈਂ ਇਹ। ਬਹੁਤ ਸੋਹਣਾ ਸੂਟ ਬਣਿਆ ਇਹ। ਤੁਸੀਂ ਵੀ ਇਦਾਂ ਦੇ ਜਿਹੜੇ ਸੋਹਣੇ ਸੋਹਣੇ ਸੂਟ ਹੈ ਉਹ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਰੋਜ਼ ਨਵੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਆਏ ਨੇ ਚੈਨਲ ਤੇ ਜਾਂ ਫਸਟ ਟਾਈਮ ਵੀਡੀਓ ਦੇਖ ਰਹੇ ਆ, ਉਹ ਪਲੀਜ਼ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬਾਕੀ ਜੇ ਤੁਸੀਂ ਇਦਾਂ ਦੇ ਸੂਟ ਬਣਵਾਉਣੇ ਆ, ਬੱਚਿਆਂ ਦੇ ਵੀ ਬਣਵਾਉਣੇ ਆ, ਤਾਂ ਤੁਸੀਂ ਆਰਡਰ ਤੇ ਜਿਹੜੇ ਬਣਵਾ ਸਕਦੇ ਹੋ ਸਾਡੇ ਤੋਂ। ਮੇਰਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਸ਼ੋ ਹੋ ਰਿਹਾ, seven nine eight six seven three three seven three eight। ਤੇ ਜਿਹੜੀ ਆਪਣੀ ਇੰਸਟਾ ਵਾਲੀ ਆਈਡੀ ਹੈ ਉਹ ਵੀ ਹੈ ਜਿਹੜੀ ਆਪਾਂ ਸਕਰੀਨ ਤੇ ਮੈਂਸ਼ਨ ਕਰਦੇ ਹਾਂ, ਸੁਖੀ ਗਾਲਾ ਜ਼ੀਰੋ ਸੈਵਨ ਤੋਂ ਤੁਸੀਂ ਜਿਹੜਾ ਸਰਚ ਕਰਕੇ ਤੇ ਇੰਸਟਾ ਤੇ ਵੀ ਜ਼ਰੂਰ ਫੋਲੋ ਕਰੋ। ਉੱਥੇ ਵੀ ਆਪਾਂ ਜਿਹੜੀਆਂ ਡਿਜ਼ਾਈਨਾਂ ਦੀਆਂ ਉਹ ਵੀਡੀਓਜ਼ ਅਪਲੋਡ ਕਰਦੇ ਹਾਂ। ਹਾਂਜੀ, ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਡਿਜ਼ਾਈਨ। ਸਿੱਧੀ ਰੱਖੋ। ਹਾਂਜੀ ਮੰਨਤ, ਤੁਸੀਂ ਕੁਝ ਕਹਿਣਾ ਚਾਹੋਗੇ ਚੈਨਲ ਨੂੰ?
ਜਿਹੜੇ ਚੈਨਲ ਨੂੰ ਫਸਟ ਟਾਈਮ ਤੁਸੀਂ ਕਰ ਰਹੇ ਆ, ਉਹ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ, ਚੈਨਲ ਨੂੰ ਨਹੀਂ, ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ
ਹਾਂ ਵੀਡੀਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਹਾਂ ਹਾਂਜੀ, ਤਾਂ ਪੁੱਛੋ ਸਾਰਿਆਂ ਨੂੰ ਕਿ ਤੁਹਾਨੂੰ ਸਾਰਿਆਂ ਨੂੰ ਮੇਰਾ ਸੂਟ ਕਿੱਦਾਂ ਦਾ ਲੱਗਾ?
ਤੁਹਾਨੂੰ ਸਾਰਿਆਂ ਨੂੰ ਸੂਟ ਮੇਰਾ ਕਿੱਦਾਂ ਦਾ ਲੱਗਿਆ?
ਹਾਂਜੀ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਮੇਰੀ ਗੁੜੀਆ ਰਾਣੀ ਦਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇਦਾਂ ਦੇ ਸੂਟ ਤੁਸੀਂ ਵੀ ਆਪਣੀਆਂ ਜਿਹੜੀਆਂ ਬੇਟੀਆਂ ਲਈ ਬਣਵਾ ਸਕਦੇ ਹੋ। ਤੇ ਬਣਵਾਉਣ ਲਈ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ ਨੰਬਰ ਤੇ, ਜਾਂ ਡਾਇਰੈਕਟ ਕਾਲ ਕਰਕੇ ਵੀ ਹੈ ਜਿਹੜਾ ਪੁੱਛ ਸਕਦੇ ਹੋ, ਆਰਡਰ ਆਪਦਾ ਬੁੱਕ ਕਰ ਸਕਦੇ ਹੋ। ਓਕੇ ਜੀ, thank you so ਮੱਚ। ਹੁਣ ਅਗਲੀ ਵੀਡੀਓ 'ਚ ਮਿਲਾਂਗੇ। ਦੇਖੋ ਤੁਸੀਂ, ਮੰਨਤ ਸਿੱਧਾ ਰੱਖੋ ਦੁਪੱਟਾ, ਪੂਰੇ ਸੂਟ ਦੀ ਇੱਕ ਵਾਰੀ ਲੁੱਕ ਦਿਖਾ ਦਾਂ ਮੈਂ।
ਹਾਂਜੀ, ਦੇਖੋ, ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ। ਓਕੇ ਜੀ, thank you so much.